ਜੇਕਰ ਤੁਹਾਨੂੰ ਵੀ ਫੋਨ ਆਉਂਦੇ ਨੇ ਤੇ ਮੰਗੀ ਜਾਂਦੀ ਹੈ ਫਿਰੌਤੀ ਜਾਂ ਘਰ ਦੇ ਵਿੱਚ ਆਉਂਦੀਆਂ ਨੇ ਚਿੱਠੀਆਂ, ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਓ, ਕਿਉਂਕਿ ਕਈ ਵਾਰ ਅਸੀਂ ਡਰ ਦੇ ਮਾਰੇ ਲੋਕਾਂ ਨੂੰ ਪੈਸੇ ਤੱਕ ਦੇ ਦਿੰਦੇ ਹਾਂ ਤੇ ਸੋਚਦੇ ਹਾਂ ਕਿ ਤੇ ਸਾਡੇ ਪਰਿਵਾਰ ਦੇ ਨਾਲ ਕੁਝ ਗਲਤ ਨਾ ਹੋ ਜਾਵੇ। ਜੀ ਹਾਂ, ਦੱਸ ਦਈਏ ਕਿ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਹੈ, ਜਿਸ ਦੇ ਵਿੱਚ ਗੈਂਗਸਟਰਾਂ ਦੇ ਝੂਠੇ ਨਾਂ ਵਰਤ ਕੇ ਚਿੱਠੀ ਲਿਖ ਕੇ ਲੋਕਾਂ ਨੂੰ ਧਮਕਾਉਂਦੇ ਸੀ। ਇਸੇ ਦੌਰਾਨ ਉਹਨਾਂ ਨੇ ਬਠਿੰਡਾ ਦੇ ਇੱਕ ਪਰਿਵਾਰ ਨੂੰ ਨਿਸ਼ਾਨਾ ਬਣਾਇਆ, ਜਿਨ੍ਹਾਂ ਨੂੰ ਚਿੱਠੀ ਲਿਖੀ ਕਿ ਉਹ ਗੈਂਗਸਟਰ ਨੇ ਤੇ ਉਹਨਾਂ ਨੂੰ ਧਮਕਾਇਆ ਗਿਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਹੈ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਪੀੜਤ ਪਰਿਵਾਰ ਨੇ ਇਸ ਘਟਨਾ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਕਿ ਕਿਵੇਂ ਉਹਨਾਂ ਦੇ ਘਰ ਚਿੱਠੀ ਆਉਂਦੀ ਹੈ ਤੇ ਉਹ ਕਿਉਂ ਸਹਿਮ ਗਏ ਸੀ।
ਕੋਰਟ ਦੇ ਵਿੱਚ ਅਸੀਂ ਕੇਸ ਲਾਇਆ ਹੋਇਆ ਸੀਗਾ। ਕੋਰਟ ਦੇ ਵਿੱਚ ਕੇਸ ਲਾਇਆ ਸੀ ਉਸ ਮੈਟਰ 'ਤੇ ਦਬਾਉਣ 'ਤੇ ਮੇਰੇ ਜਵਾਕਾਂ ਨੂੰ ਮਾਰ ਦੇ, ਮੇਰੇ ਘਰ ਵਾਲੀ ਨੂੰ ਮਾਰ ਦੇਣਗੇ, ਵੀ ਮੇਰੇ ਸਾਡੇ ਪ੍ਰਾਹੁਣਿਆਂ ਨੂੰ ਮਾਰ ਦੇਣਗੇ, ਟੋਟੇ ਟੋਟੇ ਕਰਕੇ ਧਮਕੀਆਂ ਦੇ ਰਹੇ ਸੀ ਕਿ ਵੀ ਇਸ ਕੇਸ ਨੂੰ ਦਬਾਉਣ ਦੀ। ਕੇਸ ਦਾ ਵਿੱਚ ਨਾਂ ਨਹੀਂ ਲੈਤਾ ਗਿਆ ਚਿੱਠੀ ਦੇ ਵਿੱਚ, ਪਿੰਡ ਛੱਡ ਜੋ, ਸ਼ਹਿਰ ਛੱਡ ਜੋ, ਇਸ ਮੈਟਰ ਦੇ ਵਿੱਚ ਚੱਲਦਾ ਨਾਮ ਗੈਂਗਸਟਰਾਂ ਦਾ ਝੂਠਾ ਨਾਮ ਸੀਗਾ।
ਨਾਮ ਗੈਂਗਸਟਰ ਦਾ ਝੂਠਾ ਸੀ,
ਇਹ ਪੁੱਛਣਾ ਇਹਨਾਂ ਤੋਂ ਇਹ ਚਾਹੀਦਾ ਵੀ ਇਹ ਜਿਹੜੇ ਗੈਂਗਸਟਰਾਂ ਦਾ ਨਾਮ ਜਾਣਦੇ ਵੀ ਫਲਾਨਾ ਗੈਂਗਸਟਰ ਛੁੱਟੀ 'ਤੇ ਆ ਰਿਹਾ ਜਾਂ ਸਾਡੀ ਬਠਿੰਡੇ ਪੇਸ਼ੀ ਹੈ ਜਾਂ ਬਠਿੰਡੇ ਸਾਨੂੰ ਜੇਲ੍ਹ ਦੇ ਵਿੱਚ ਟਰਾਂਸਫਰ ਕੀਤਾ ਗਿਆ, ਲੰਡੇ ਹਰੀਕੇ ਗਰੁੱਪ ਦੇ ਗੈਂਗਸਟਰ ਅਸੀਂ ਬਠਿੰਡੇ ਟਰਾਂਸਫਰ ਕਰ ਰਹੇ ਹਾਂ, ਇੰਨੀ ਤਰੀਕ ਨੂੰ ਅਸੀਂ ਟਰਾਂਸਫਰ ਹੋਣਾ, ਇੰਨੀ ਤਰੀਕ ਨੂੰ ਸਾਡਾ ਸਾਰਾ ਗਰੁੱਪ ਬਠਿੰਡੇ ਦੇ ਵਿੱਚ ਹੋਣਾ, ਇੰਨੀ ਤਰੀਕ ਨੂੰ ਤੈਨੂੰ ਮਾਰ ਦਾਂਗੇ। ਠੀਕ ਹੈ ਜੀ, ਇਹਨਾਂ ਨੂੰ ਕਿਵੇਂ ਪਤਾ ਲੱਗਦਾ ਵੀ ਇੰਨੀ ਤਰੀਕ ਨੂੰ ਤਰੀਕ ਹੈ, ਇੰਨੀ ਤਰੀਕ ਨੂੰ ਇਹਨਾਂ ਨੂੰ ਮਾਰ ਦੇਣਾ ਹੈ ਜਾਂ ਇੰਨੀ ਤਰੀਕ ਨੂੰ ਇਹਨਾਂ ਦੀ ਪੇਸ਼ੀ ਹੈ ਵੀ ਆਉਣਾ, ਇਹਨਾਂ ਨੂੰ ਜਾਣਕਾਰੀ ਕਿੱਥੋਂ ਮਿਲਦੀ ਹੈ?
ਮਤਲਬ ਤੀਜੀ ਚਿੱਠੀ 'ਚ ਖੁਲਾਸਾ ਹੋਇਆ ਤੁਹਾਡਾ?
ਹਾਂ, ਸਾਨੂੰ ਤੀਜੀ ਚਿੱਠੀ 'ਚ ਖੁਲਾਸਾ ਹੋਇਆ ਜੀ, ਇਹ ਪਿੰਡ ਦੇ ਬੰਦੇ ਜੀ, ਫੁਟੇਜ ਦੇ ਵਿੱਚ ਆਏ ਹੈ, CCTV footage ਕਢਾਈ ਗਈ ਹੈ, ਡਾਕ ਨੇ ਆਪ ਭਰ ਕੇ ਆਪ ਦੀ ਪੈਨ ਡਰਾਈਵ ਲੈ ਕੇ ਦਿੱਤੀ ਗਈ ਹੈ ਜੀ।
ਇਹ ਗੈਂਗਸਟਰ ਨਹੀਂ ਪਿੰਡ ਦੇ ਹੈ, ਹਾਂ, ਆਪ ਹੀ ਪਾ ਰਹੇ ਸੀ। ਠੀਕ, ਨਹੀਂ ਚਿੱਠੀਆਂ ਆਪ ਹੀ ਪਾਉਂਦੇ ਸੀ ਪਿੰਡੋਂ,
ਹਾਂ, ਚਿੱਠੀਆਂ ਆਪ ਹੀ ਪਾਉਂਦੇ ਸੀ, ਲੈਣ ਦੇਣ ਦਾ ਮਾਮਲਾ ਸੀ, ਉਹ ਕੋਰਟ ਦਾ ਮੈਟਰ ਹੈ ਜੀ, ਉਹ ਕੋਰਟ ਦੇ ਵਿੱਚ ਹੈ ਆਪਣਾ।
ਲੈਣ ਦੇਣ ਦਾ ਮਾਮਲਾ ਸੀ। ਠੀਕ ਹੈ,
ਨਾ ਤਾਂ ਕਦੇ ਉਹਨਾਂ ਨੂੰ ਖਿਲਾਰ ਕੇ ਆਪਾਂ ਆਖਿਆ ਵੀ ਤੁਸੀਂ ਸਾਡੇ ਦੇਣੇ, ਨਾ ਕੋਈ ਬਹਿਸਬਾਜ਼ੀ ਨਾ ਰੌਲਾ, ਉਹ ਕੋਰਟ ਦਾ ਮੈਟਰ ਹੈ, ਕੋਰਟ ਨੇ ਨਿਬੇੜਨਾ।
ਯੂਜ਼ ਕਰ ਰਹੇ ਗੈਂਗਸਟਰ।
ਹਾਂ, ਜੋ ਗੈਂਗਸਟਰ ਨਾਮ ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਮੰਗ ਕਰਦੇ ਹੋ?
ਮੇਰੇ ਚਲੋ ਠੀਕ ਹੈ, ਮੇਰੇ ਨਾਲ ਕੋਈ ਸੀ ਰੰਜਿਸ਼ ਮੈਨੂੰ ਕਹਿ ਜਾਂਦੇ, ਮੇਰੇ 3 ਸਾਲ ਦਾ ਮੁੰਡਾ ਹੈ, 7 ਸਾਲ ਦੀ ਗੁੜੀਆ, ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਕਿਉਂ ਦਿੱਤੀ ਗਈ? ਐਂ ਤਾਂ ਫਿਰ ਜੇ ਹਰੇਕ ਬੰਦਾ ਹੀ ਦੂਸਰੇ ਬੰਦੇ ਦੇ ਪਰਿਵਾਰ ਨੂੰ ਧਮਕੀ ਦਿੰਦੇ, ਮੇਰੇ ਨਾਲ ਕੋਈ ਮੈਟਰ ਹੈ ਤਾਂ ਵਿੱਚ ਚਿੱਠੀ ਦੇ ਵਿੱਚ ਮੇਰਾ ਇਕੱਲੇ ਦਾ ਨਾਂ ਲਿਖਣਾ ਸੀ, ਪੂਰੇ ਪਰਿਵਾਰ ਦਾ, ਮੇਰੇ ਮਾਂ ਪਿਓ ਦਾ, ਤੇਰੇ ਘਰੇ ਟੋਟੇ ਕਰ ਦਾਂਗੇ ਅਸੀਂ, ਅੱਗ ਲਾ ਕੇ ਤੇਰੇ ਘਰ ਨੂੰ ਫੂਕ ਦਾਂਗੇ, ਨਾ ਗੈਂਗਸਟਰਾਂ ਦਾ ਨਾਮ ਲੈ ਕੇ ਜੀ, ਝੂਠਾ ਨਾਮ ਲੈ ਕੇ ਗੈਂਗਸਟਰਾਂ ਦਾ, ਉਹਦੇ ਗੈਂਗਸਟਰਾਂ ਲੱਲਾ ਖੱਖਾ ਹੀ ਨਹੀਂ ਕਿਸੇ ਗੈਂਗਸਟਰ ਦਾ, ਪਰ ਇਹ ਚੀਜ਼ ਵਰਤੀ ਗੈਂਗਸਟਰਾਂ ਦੇ ਨਾਂ 'ਤੇ ਜਾਂਦੀ ਹੈ।
ਉਹ ਗੈਂਗਸਟਰ ਦਾ ਨਾਮ ਝੂਠਾ
ਗੈਂਗਸਟਰ ਮੰਨ ਕੇ ਚਲੋ ਅੰਦਰ ਬੈਠੀ ਹੈ, ਨਾਂ ਲੈ ਕੇ ਬਾਹਰ ਮੰਨ ਕੇ ਚਲੋ ਪਿੰਡ ਦੀ ਇੱਕੀ ਦੁੱਕੀ ਰੋਜ਼ ਕੋਈ ਵੀ ਨਾਂ ਲੈ ਕੇ ਵਰਤ ਕੇ ਕੁਛ ਵੀ ਕਰ ਸਕਦੀ ਹੈ।
ਸਖਤ ਤੋਂ ਸਖਤ ਸਜ਼ਾ,
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੇਰੀ ਤਾਂ ਮੰਗ ਇਹ ਹੈ ਵੀ ਕਾਰਵਾਈ ਕੀਤੀ ਜਾਵੇ।
ਅੱਛਾ, ਉਹ ਉਹਨੇ ਵੋਟਾਂ ਵੇਲੇ ਵੀ ਮੈਂ ਸਰਪੰਚੀ 'ਚ ਖੜੀ ਹੋਈ ਸੀ, ਵੋਟਾਂ ਵੇਲੇ ਉਹ ਪੈਸੇ ਲੈ ਗਿਆ ਸੀਗਾ।
ਮੁੜ ਕੇ ਜਦੋਂ ਬੱਚੇ ਨੇ ਮੰਗੇ ਤੇ ਉਹ ਗਲ ਪੈ ਗਿਆ।
ਹੂੰ।
ਅੱਛਾ, ਇਹਨਾਂ ਨੂੰ ਕਹਿਣ ਲੱਗਿਆ ਵੀ ਐਂ ਕਰਕੇ ਮੈਂ ਦਿੰਦਾ ਨਹੀਂ। ਇਹਨੇ ਕੋਰਟ 'ਚ ਜੀ ਉਹਨੂੰ ਚੈੱਕ ਦਿੱਤੇ ਸੀ, ਇਹਨੇ ਲਾਤਾ ਚੈੱਕ, ਕੋਰਟ 'ਚ ਕੇਸ ਕਰਤਾ, ਕੋਰਟ 'ਚ ਕੇਸ ਕਰਤਾ।
ਹੂੰ।
ਮੁੜ ਕੇ ਜੀ ਉਹਦੀ ਬਸ ਉਹਨੇ 10 ਕੁ ਦਿਨਾਂ ਬਾਅਦ ਚਿੱਠੀ ਪਾਤੀ, ਦਰਖਾਸਤ ਆ ਗਈ ਐਸਐਸਪੀ ਦੇ, ਜਿਵੇਂ ਗਲਤ ਮਲਤ ਗੱਲਾਂ ਲੈ ਕੇ।
ਹੂੰ।
ਚਲੋ ਤਾਂ ਪੰਚਾਇਤ ਵੀ ਸਾਡੇ ਸਹਿਮਤ ਹੋਈ ਤਾਂ ਪੰਚਾਇਤ ਨੇ ਦਰਖਾਸਤ ਵਾਪਸ ਕਰਾਤੀ ਵੀ ਇਸ ਕੰਮ ਵਾਲੇ ਬੰਦੇ ਹੈ ਨਹੀਂ।
ਹੂੰ। ਹੂੰ। ਹਾਂ।
ਦੂਸਰੀ ਜੀ ਆ ਗਈ ਅਪ੍ਰੈਲ ਦੇ ਮਹੀਨੇ 'ਚ, ਕਹਿਣ ਲੱਗੇ ਵੀ ਤੇਰੇ ਘਰ ਨੂੰ ਅੱਗ ਲਾਵਾਂਗੇ, ਤੈਨੂੰ ਅੱਗ ਲਾ ਦਾਂਗੇ, ਤੇਰੇ ਬੱਚਿਆਂ ਨੂੰ ਫੂਕ ਦਾਂਗੇ, ਤੇਰੀਆਂ ਭੈਣਾਂ ਰੰਡੀਆਂ ਕਰ ਦਾਂਗੇ, ਸਾਨੂੰ ਪਤਾ ਤੂੰ ਡਿਊਟੀ ਜਾਂਦਾ, ਤੈਨੂੰ ਫਲਾਨੇ ਥਾਂ ਐਂ ਕਰ ਦਾਂਗੇ ਤੇ ਉਹ ਕਰਦਾ। ਦੂਸਰੀ ਚਿੱਠੀ ਨੇ ਜੀ ਸਾਨੂੰ ਵੇਖ ਲਓ ਅਪ੍ਰੈਲ ਦੇ ਮਹੀਨੇ 'ਚ ਆਈ, ਅਸੀਂ ਇੱਕ ਦਿਨ ਸੌਂ ਕੇ ਨਹੀਂ ਵੇਖਿਆ।
ਗੈਂਗਸਟਰ ਦਾ ਨਾਮ ਸੀ ਉਹ 'ਚ?
ਉਹਦੇ 'ਚ ਸੀ ਜੀ ਲੰਡੇ ਹਰੀਕੇ ਦਾ ਨਾਮ ਲਿਖਿਆ।
ਹਾਂ।
ਅੱਛਾ, ਉਦੋਂ ਅਸੀਂ ਸੀਆਈ ਸਟਾਫ ਨੂੰ ਦਿੱਤੀ, ਐਸਐਸਪੀ ਨੂੰ ਦਿੱਤੀ, ਡੀਐਸ, ਸਾਰੇ ਮੁਲਾਜ਼ਮਾਂ ਕੋਲ ਗਏ। ਉਹਨਾਂ ਨੇ ਵੀ ਵਿਚਾਰਿਆਂ ਨੇ ਮਿਹਨਤ ਕਰੀ ਜੀ ਜਿਹੋ ਜਿਹੀ ਹੁੰਦੀ ਹੈ, ਪਰ ਉਹਨਾਂ ਤੋਂ ਬੰਦੇ ਸਾਹਮਣੇ ਨਹੀਂ ਆਏ, ਨਹੀਂ ਆਏ।
ਹੂੰ। ਹੂੰ।
ਹੁਣ ਜਿਹੜੀ ਤੀਜੀ ਚਿੱਠੀ ਆਈ ਜੀ, ਸਾਡੇ ਘਰ ਦੇ ਬਹੁਤ ਸੂਝਵਾਨ ਬੰਦੇ ਆ, 60 ਸਾਲ ਦਾ ਹੋ ਗਿਆ ਜੀ, ਅਸੀਂ ਬਲਾਕ ਸੰਮਤੀ ਮੈਂਬਰ ਵੀ ਹਾਂ।
ਹੂੰ।
ਉਹ ਬਹੁਤ ਸੂਝਵਾਨ ਬੰਦਾ, ਉਹਨੇ ਆਖਿਆ ਨਾ ਵੀ ਇਹ ਤੁਸੀਂ ਹੁਣ ਤੋਂ ਆਪਾਂ ਪੁਲਿਸ ਸਿਰ 'ਤੇ ਨਹੀਂ ਕੰਮ ਸਿੱਟਦੇ, ਆਪਾਂ ਆਪ ਕੱਢਾਂਗੇ।
ਹੂੰ।
ਉਹਨੇ ਜੀ ਆਏ ਹਰ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ ਜੀ, ਐਂ ਚਿੱਠੀਆਂ ਕਢਾ ਲਈਏ ਨਾ ਆਪਣੇ ਉਲਝਾਈ ਨਾ ਪਵੇ ਜੀ ਪੰਜਾਬ ਦਾ।
ਅੱਛਾ, ਕੀ ਕੀਤਾ ਉਹਨਾਂ ਨੇ ਫਿਰ?
ਉਹਨਾਂ ਨੇ ਜੀ ਉਹ ਡਾਕ ਗਏ, ਪਹਿਲਾਂ ਐਸਐਸਪੀ ਦੇ ਰੀਡਰ ਕੋਲ, ਐਸਐਸਪੀ ਕੋਲੇ ਗਏ ਜੀ। ਐਸਐਸਪੀ ਬਹੁਤ ਚੰਗਾ ਬੰਦਾ ਹੈ, ਉਹਨੇ ਕਿਹਾ ਵੀ ਯਾਰ ਤੁਸੀਂ ਇਹਦੀ ਮਦਦ ਕਰੋ। ਉਹਦਾ ਨਾਲ ਮੁਲਾਜ਼ਮ ਨੇ ਦੱਸਿਆ ਵੀ ਆਹ ਬਾਬਾ ਸਾਹਮਣੇ ਡਾਕ 'ਚ ਵਗ ਜਾ। ਇਹ ਗਿਆ ਜੀ, ਉਹ ਬੰਦੇ ਵੀ ਬਹੁਤ ਬੀਬਾ ਬੰਦੇ ਸੀ ਡਾਕ ਵਾਲੇ ਵੀ, ਜਿਨ੍ਹਾਂ ਨੇ ਪਹਿਲੇ ਗੇੜੇ ਨੂੰ ਕੈਮਰਾ ਖੋਲ੍ਹਤਾ ਵੀ ਲੈ ਦੇਖ ਲਓ ਜੀ।
ਉੱਥੋਂ ਪਤਾ ਲੱਗਿਆ ਵੀ ਇਹ ਪਿੰਡ ਦੇ ਆ?
ਹਾਂਜੀ।
ਇਸ ਬਾਰੇ ਡੀਐਸਪੀ ਨੇ ਕਿਹਾ ਕਿ ਇਹਨਾਂ ਦੋਨਾਂ ਦਾ ਪਿੰਡ ਦੇ ਬੰਦੇ ਦੇ ਨਾਲ ਪੈਸਿਆਂ ਦਾ ਲੈਣ ਦੇਣ ਦਾ ਕੇਸ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਗਮਦੂਰ ਸਿੰਘ ਤੇ ਹਰਦੇਵ ਸਿੰਘ ਨੇ ਇੱਕ ਚਿੱਠੀ ਭੇਜ ਕੇ ਇਹਨਾਂ ਨੂੰ ਧਮਕੀ ਦਿੱਤੀ ਸੀ।
ਥਾਣਾ ਥਰਮਲ ਵਿਖੇ ਦਰਖਾਸਤ ਮਸੂਲ ਹੋਈ ਸੀਗੀ, ਜਿਸ ਵਿੱਚ ਜੋ ਕਿ ਇਹ ਲਛਮਣ ਸਿੰਘ ਵੱਲੋਂ ਪਿੰਡ ਜੋਗਾਨੰਦ ਉਸ ਵੱਲੋਂ ਦਿੱਤੀ ਗਈ ਸੀ, ਜਿਸ ਨੇ ਕਿਹਾ ਸੀ ਕਿ ਉਸ ਨੂੰ ਇੱਕ ਧਮਕੀ ਭਰਿਆ ਖੱਤ ਆਇਆ ਹੈਗਾ, ਜਿਸ ਤੇ ਥਾਣਾ ਥਰਮਲ ਵੱਲੋਂ ਜਦੋਂ ਪੜਤਾਲ ਕੀਤੀ ਗਈ ਤਾਂ ਇਹ ਚੀਜ਼ ਸਾਹਮਣੇ ਆਈ ਸੀ ਕਿ ਜੋ ਖੱਤ ਸੀ ਉਹ ਗਮਦੂਰ ਸਿੰਘ ਤੇ ਹਰਦੇਵ ਸਿੰਘ ਜੋ ਉਸੇ ਪਿੰਡ ਦੇ ਰਹਿਣ ਵਾਲੇ ਸੀਗੇ, ਉਹਨਾਂ ਵੱਲੋਂ ਦਿੱਤਾ ਗਿਆ ਸੀ। ਤੇ ਮੁੱਢਲੀ ਪੜਤਾਲ 'ਚ ਇਹ ਚੀਜ਼ ਸਾਹਮਣੇ ਆਈ ਹੈਗੀ ਆ ਕਿ ਇਹਨਾਂ ਦੋਨਾਂ ਧਿਰਾਂ ਦਾ ਆਪਸੀ ਕੋਈ ਪੈਸੇ ਦਾ ਲੈਣ ਦੇਣ ਸੀਗਾ ਤੇ ਉਸ ਲੈਣ ਦੇਣ ਦੇ ਚੱਲਦੇ ਇੱਕ ਧਿਰ ਨੇ ਦੂਸਰੇ ਧਿਰ ਨੂੰ ਇੱਕ ਲੈਟਰ ਭੇਜੀ, ਜਿਸ ਦੇ ਵਿੱਚ ਕੋਈ ਧਮਕੀ ਵਗੈਰਾ ਦਿੱਤੀ ਹੋਈ ਸੀਗੀ। ਤਾਂ ਜਿਸ ਤੇ ਡੀਡੀਆਰ ਨੰਬਰ ਇਸ ਸੰਬੰਧੀ ਡੀਡੀਆਰ ਨੰਬਰ ਅਸੀਂ ਰੋਜ਼ਨਾਮਚੇ 'ਚ ਦਰਜ ਕਰ ਦਿੱਤਾ ਹੈਗਾ ਤੇ ਜਿਹੜੇ ਦੋਸ਼ੀਆਂ ਦੇ ਖਿਲਾਫ ਆਈ ਸੀਗੀ, ਦੋਨਾਂ ਦੋਸ਼ੀਆਂ ਨੂੰ ਅਸੀਂ ਪ੍ਰੀਵੈਂਟਿਵ ਅਰੈਸਟ ਕਰ ਲਿਆ ਜੀ ਤੇ ਬਾਕੀ ਇਸ ਸੰਬੰਧੀ ਅੱਗੇ ਪੜਤਾਲ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਕਿਵੇਂ ਦੇ ਤਰੀਕੇ ਅਪਣਾਏ ਜਾ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।